ਲਓ ਜੀ ਮਿੱਤਰੋ, ਪਹਿਲਾਂ ਦਿਖਾਉਣੇ ਆਪਾਂ ਫਾਰਮ ਟਰੈਕ 45 ਤੇ ਦੂਜਾ ਬਾਈ ਜੀ ਮਹਿੰਦਰਾ 265 DI, ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਆ। ਤਾਂ ਗੱਲਬਾਤ ਕਰਾਵਾਂਗੇ ਸਾਰੀ ਮਾਲਕ ਨਾਲ ਆ, ਪੰਜਾਬ ਦਾ ਬਠਿੰਡੇ ਦਾ ਨੰਬਰ ਆ। ਆਪਣਾ ਹੀ ਨਾਮ, ਪਿੰਡ ਦਾ ਨਾਮ ਜੀ?
ਨਾਮ ਜਗਸੀਰ ਸਿੰਘ ਜੀ, ਪਿੰਡ ਫਰੀਦਕੋਟ ਕੋਟਲੀ, ਜ਼ਿਲ੍ਹਾ ਬਠਿੰਡਾ ਜੀ। ਨਵਾਂ ਕਢਾਇਆ ਅਸੀਂ ਆਪ ਦਾ ਫਾਰਮ 45 ਜਿਹੜਾ 2001 ਮਾਡਲ।
ਅੱਛਾ ਜੀ, ਇਹ ਆਪਦਾ ਸੀ ਤੁਹਾਡਾ ਘਰੋਂ
ਹਾਂ, ਆਪ ਦਾ ਘਰੋਂ ਟਰੈਕਟਰ ਹੈ ਜੀ, ਨਵਾਂ ਕਢਾਇਆ ਹੋਇਆ।
ਆਰ ਲੈਣ ਜ਼ਿਮੀਂਦਾਰ ਆ?
ਨਹੀਂ, ਜ਼ਿਮੀਂਦਾਰ ਹੈ ਜੀ, ਇਹ ਵਪਾਰ ਲੱਗਿਆ।
ਅੱਛਾ, ਜ਼ਿਮੀਂਦਾਰ ਕੰਮ ਹੈ ਜੀ।
ਹਾਂਜੀ।
ਕੀ ਕੰਡੀਸ਼ਨ ਪਈ ਹੈ ਫਾਰਮ ਟਰੈਕ 45 ਦੀ?
ਇੰਜਨ ਗੇਅਰ ਦਾ ਬਹੁਤ ਚੰਗਾ ਜੀ, ਇੰਜਨ ਅਸੀਂ ਕਰਾਇਆ ਹੋਇਆ ਨਵਾਂ ਇਹਦਾ।
ਅੱਛਾ ਜੀ, ਅੱਛਾ ਜੀ,
ਇੱਕ ਰਾੜ ਵਾਲਾ ਸਟੀਅਰਿੰਗ ਹੈ ਜੀ ਵਧੀਆ, ਉਹ ਵਾਹ ਕੇ ਤਸੱਲੀ ਕਰਕੇ ਪੂਰੀ ਲੈ ਜਾਓ ਜੀ।
ਅੱਛਾ ਜੀ, ਅੱਛਾ ਜੀ।
ਬਾਕੀ ਵੀ ਟਰੈਕਟਰ ਤੁਹਾਡੇ ਸਾਹਮਣੇ ਹੈ ਜੀ।
ਕਿਸਾਨ ਭਰਾ ਤਸੱਲੀ ਕਰਕੇ।
ਹਾਂਜੀ।
ਸੀਏਟ ਦੀ ਕੰਪਨੀ ਦੇ ਟਾਇਰ ਹੈ ਜੀ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 35 ਕੁ ਪੈਸੇ ਹੈ ਜੀ।
ਅੱਛਾ ਜੀ, 35 ਪੈਸੇ ਆ।
ਹਾਂਜੀ।
ਮਗਰਾੜ ਨਾਲ ਦੇ ਜੀ ਸਾਰੇ ਨਵੇਂ ਲੱਗੇ ਬਾਅਦ ਦੇ ਵਿੱਚ।
ਮਗਰਾੜ ਨਵੇਂ ਲੱਗੇ ਹੋਏ ਆ ਜੀ ਮੋਰ। ਹਾਂਜੀ।
ਤੁਸੀਂ ਆਪ ਲਵਾਏ ਆ ਜੀ?
ਹਾਂ, ਆਪ ਹੀ ਲਾਏ ਜੀ।
ਚੈਕਿੰਗ ਕਿਤੋਂ ਨਹੀਂ ਹੈ ਜੀ?
ਨਾ ਜੀ, ਇੰਜਨ ਤੇ 75,000 ਰੁਪਇਆ ਲਾਇਆ ਜੀ ਅਸੀਂ, ਆਪਣੇ ਹੱਥੀਂ ਕੰਮ ਕਰਾਇਆ ਜੀ।
ਆਪਣੇ ਹੱਥਾਂ ਹੀ ਕੰਮ ਕਰਾਇਆ। ਠੀਕ ਹੈ ਜੀ। ਤੇ ਮਿੱਤਰੋ ਬਠਿੰਡਾ ਨੰਬਰ ਹੈ ਜੀ।
ਹਾਂਜੀ।
ਮਤਲਬ ਕਿੰਨਾ ਜੀ?
2001 ਆ ਜੀ।
ਇੰਜਨ ਗੇਅਰ ਦੀ ਕੀ ਰਿਪੋਰਟ ਆ ਜੀ?
ਇੰਜਨ ਗੇਅਰ ਜਮਾਂ ਹੀ ਓਕੇ ਜੀ, ਪੂਰੀ ਤਸੱਲੀ ਜਿਵੇਂ ਮਰਜ਼ੀ।
ਤਸੱਲੀ ਕਰਕੇ ਲੈ ਜਾਣ।
ਬਾਕੀ ਡਿਮਾਂਡ ਇਹਦੀ ਜੀ ਮੰਗਦੇ ਦਾ 1,45,000 ਰੁਪਇਆ ਜੀ, ਅਸੀਂ 1,30,000 ਰੁਪਇਆ ਦਾ ਛੱਡਾਂਗੇ ਜੀ।
ਕੋਈ ਡਿਮਾਂਡ ਕੀ ਹੈ? ਅੱਛਾ ਜੀ,
ਹਾਂ,
1,30,000 ਦੇ ਹੈ ਫਾਰਮ ਟਰੈਕ ਹੈ ਜੀ।
ਹਾਂਜੀ।
ਮਿੱਤਰੋ ਅੱਗੇ ਆ ਗਿਆ ਮਹਿੰਦਰਾ 265 DI, ਬਹੁਤ ਹੀ ਸਾਫ ਸੁਥਰਾ ਤੇ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਆ। ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਰਿਪੋਰਟ ਆ ਮਿੱਤਰੋ, ਕੋਈ ਰੁਪਿਆ ਲਾਉਣ ਦੀ ਲੋੜ ਨਹੀਂ। MRF company ਦੇ ਟਾਇਰ ਆ ਅੱਗੇ ਵਾਲੇ, ਤਾਂ ਜਿਹੜੇ ਜੀ ਪਿੱਛੇ ਵਾਲੇ ਉਹ ਵੀ MRF ਦੇ ਆ। ਬਹੁਤ ਸਾਫ ਟਾਇਰ ਪਏ ਆ। ਤਾਂ ਗੱਲਬਾਤ ਕਰਦੇ ਆ ਮਾਲਕ ਨਾਲ। ਭਾਈ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਰਾਜਾ ਬਰਾੜਾ ਜੀ, ਮੰਡੀ ਡੱਬਵਾਲੀ ਆ।
ਕੀ ਕੰਡੀਸ਼ਨ ਪਈ ਹੈ ਜੀ ਟਰੈਕਟਰ ਦੀ?
ਕੰਡੀਸ਼ਨ ਬਹੁਤ ਵਧੀਆ ਜੀ, ਚੱਲਣ 'ਚ ਵਧੀਆ ਟਰੈਕਟਰ ਹੈ। ਹਾਂਜੀ, ਇੰਜਨ ਗੇਅਰ ਦਾ ਸਹੀ ਹੈ ਜੀ, ਬਿਲਕੁਲ ਚਲਾ ਕੇ ਲਿਆ ਸਕਦੇ।
ਇੰਜਨ ਗੇਅਰ ਜੀ? ਅੱਛਾ ਜੀ, ਕਿਸਾਨ ਭਰਾ ਤਸੱਲੀ ਕਰਕੇ ਬਾਅਦ ਚ ਲੈ ਜੀ,
ਹਾਂਜੀ ਹਾਂਜੀ ਹਾਂਜੀ, ਤੇ 10 ਦਿਨ ਚਲਾ ਕੇ ਲੈ ਜਾਣਾ।
10 ਦਿਨ ਚਲਾ ਕੇ ਲੈ ਜਾਣ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੰਗੀ ਪਈ?
ਹਾਂ, ਟਾਇਰਾਂ ਜਿਵੇਂ ਤੁਹਾਡੇ ਸਾਹਮਣੇ ਜਿਹੜੀ ਹੈਗੀ ਜੋ ਵੀ ਹੈਗੀ। ਹਾਂ,
ਅੱਛਾ ਜੀ, ਕਿੰਨੇ ਕੁ ਪੈਸੇ ਟਾਇਰ ਆਪਾਂ ਮੰਨ ਕੇ ਚੱਲ ਗਏ ਜੀ?
ਟਾਇਰ ਅਗਲੇ ਤਾਂ 80 ਪੈਸੇ ਆ ਜੀ, ਪਿਛਲੇ 40 ਕੁ ਪੈਸੇ ਟਾਇਰ ਆ।
ਹਾਂਜੀ, ਪਿਛਲੇ 40 ਪੈਸੇ।
40 50 ਪੈਸੇ।
ਮਾਡਲ ਜੀ?
ਮਾਡਲ ਜੀ ਇਹ 98 ਮਾਡਲ ਹੈ।
ਅੱਛਾ ਜੀ, ਡਿਮਾਂਡ ਜੀ?
1,30,000 ਮੌਕੇ ਤੇ ਕੋਈ ਮਾਨਤਾਨ ਕਰ ਦਿਆਂਗੇ। ਜੇ ਕੋਈ ਤੁਹਾਡਾ ਨਾਂ, ਹਾਂ, ਜੇ ਕੋਈ ਤੁਹਾਡਾ ਨਾਂ ਲੈ ਕੇ ਆਊ ਤਾਂ ਮਾਨਤਾਨ ਵਧੀਆ ਕਰ ਦਿਆਂਗੇ।
ਚੰਗਾ ਕਰੋਗੇ ਜੀ? ਵਧੀਆ ਕਰ ਦਿਓ।
62835 52429।
429। ਮਿੱਤਰੋ ਅੱਗੇ ਆ ਗਿਆ ਇੱਕ ਜਹਾਜ਼ ਵਰਗਾ ਟਰੈਕਟਰ, ਜਿਹੜਾ ਕਿ ਅੱਜ ਕੱਲ ਮੰਡੀਆਂ ਤੇ ਤੁਹਾਨੂੰ ਮਿਲਣਾ ਹੀ ਨਹੀਂ, ਮੁਸ਼ਕਲ ਹੀ ਹੈ, ਹਨਾ ਜੀ, ਬਹੁਤ ਘੱਟ ਮਿਲਦਾ।
ਹਾਂਜੀ, ਇਹ ਬਹੁਤ ਘੱਟ ਮਿਲਦਾ ਜੀ।
ਹਾਂ ਜੀ, ਤੇ ਇਹ ਜੀ ਜ਼ਿਆਦਾਤਰ ਕਿੱਥੇ ਚੱਲਦੇ ਟਰੈਕਟਰ ਇਹ?
ਇਹ ਜ਼ਿਆਦਾਤਰ ਜੀ ਜਾਂ ਤਾਂ ਰਾਜਸਥਾਨ ਦੇ ਲੋਕ ਇਹਨੂੰ ਬਾਹਲਾ ਲੈਂਦੇ ਆ, ਜਾਂ ਆਪਣੇ ਜਲਾਲਾਬਾਦ ਵਾਲੇ ਲੋਕ ਬਾਹਲਾ ਲੈਂਦੇ ਜੀ।
ਅੱਛਾ ਜੀ, ਉਧਰ ਜ਼ਿਆਦਾ ਚੱਲਦੇ ਆ।
ਹਾਂ, ਜ਼ਿਆਦਾ ਜਲਾਲਾਬਾਦ ਕੰਨੀ ਜ਼ਿਆਦਾ ਚੱਲਦਾ ਜੀ।
ਅੱਛਾ ਜੀ, ਤਾਂ ਜੀ ਆਪਣੇ ਕੋਲੇ ਫਿਰ ਇਹ ਆ ਗਿਆ ਇੱਕ ਹੈ।
ਹਾਂਜੀ,
ਅੱਛਾ ਜੀ, ਕੀ ਕੰਡੀਸ਼ਨ ਪਈ ਹੈ ਜੀ ਇਹਦੀ?
ਬਹੁਤ ਵਧੀਆ, ਸਾਰਾ ਜੈਨੂਅਨ ਟਰੈਕਟਰ ਹੈ, ਰੀਨ ਵਾਲਾ, ਜਿੰਨਾ ਵੀ ਚੈੱਕ ਕਰੋਗੇ ਸਾਰਾ ਰੀਨ ਵਾਲਾ।
ਅੱਛਾ ਜੀ, ਮਗਰਾੜ ਮਗਰੂੜ ਸਾਰਾ ਕੁਛ ਨਾਲ ਦਾ
ਮੈਂ ਕਿਹਾ ਜੀ A to Z tractor ਰੀਨ ਵਾਲਾ, ਬਹੁਤ ਹੈਵੀ ਟਰੈਕਟਰ ਹੈ ਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਭਾਰਾ ਜੀ।
ਹੈ ਵੀ ਬਹੁਤ ਹੈ ਜੀ, ਹਨਾ, ਭਾਰਾ ਬਹੁਤ ਹੈ ਮਗਰਾੜ ਵਗੈਰਾ ਜਿਵੇਂ ਅੱਜ ਕੱਲ੍ਹ ਲਾਉਂਦੇ ਆ ਇਹ, ਕੋਈ ਸਪੋਰਟ ਨਹੀਂ ਮਿੱਤਰੋ, ਕੁਛ ਨਹੀਂ, ਸ਼ਾਹੀ ਟਰੈਕਟਰ ਹੀ ਹੈ ਜੀ ਬਿਲਕੁਲ।
ਹਾਂਜੀ ਹਾਂਜੀ, ਟਾਇਰ ਮਗਰਲੇ ਹੈਗੇ ਜੀ 60 ਤੋਂ 70 ਪੈਸੇ।
ਟਰੈਕਟਰਾਂ ਦੀ ਕੀ ਕੰਡੀਸ਼ਨ ਹੈ ਜੀ? 60 ਤੋਂ 70।
ਹਾਂਜੀ, JK ਸੋਨਾ ਨੰਬਰ 1 ਹੈ ਜੀ।
ਕਿਹੜੀ ਕੰਪਨੀ ਦੇ ਜੀ? ਅੱਛਾ ਜੀ, ਵਧੀਆ ਕੰਪਨੀ ਦੇ ਟਾਇਰ ਹੈ, ਵਧੀਆ ਪੂਰੇ ਸਾਫ਼ ਟਾਇਰ ਪਏ ਆ,
ਹਾਂਜੀ, ਪੂਰੇ ਫਾਸਟ ਕੰਪਨੀ ਦੇ, ਪੂਰੇ ਵਧੀਆ ਟਾਇਰ ਹੈ ਜੀ, ਪੱਕੇ ਟਾਇਰ ਹੈ ਜੀ।
ਪੱਕੇ ਟਾਇਰ ਹੈ।
ਹਾਂਜੀ, ਇਹਦੀ 1,90,000 ਰੁਪਏ ਜੀ।
ਕੀ ਡਿਮਾਂਡ ਰੱਖੀ ਹੋਈ ਆ? 190।
ਹਾਂਜੀ, ਡਬਲ ਕਲੱਚ ਹੈ ਜੀ।
ਅੱਛਾ ਜੀ, ਬਾਕੀ ਫਿਰ ਮਾਨਤਾਨ ਚੰਗਾ ਕਰੋਗੇ?
ਉਹਦਾ ਹੋ ਜੂਗਾ ਜੀ ਮਾਨਤਾਨ ਤਾਂ ਜਦੋਂ ਕੋਈ ਵਧੀਆ ਹੱਸ ਕੇ ਮਾਨਤਾਨ ਕਰਾਂਗੇ ਜੀ।
ਚੰਗਾ ਹੀ ਕਰੋਗੇ, ਹੱਸ ਕੇ ਕਰੋਗੇ।
ਹਾਂਜੀ, ਟਰੈਕਟਰ ਵੀ ਦੇਖੋ ਜੀ ਸਾਰਾ ਰੀਜਨਲ ਵਾਲਾ,
ਠੀਕ ਹੈ ਜੀ, ਬਿਲਕੁਲ। ਆਹ ਹਜੇ ਤੱਕ ਆ ਜਾਲੀ ਤੋਂ ਆ ਨਾਲ ਦੇ ਹੈ ਜੀ, ਲਓ ਜੀ, ਸਾਰਾ ਓਰੀਜਨਲ ਆ।
ਸਾਰਾ ਕੁਝ ਨਾਲ ਦਾ ਹੀ ਜਮੇ A to Z ਜੀ। ਸਾਡੇ ਕੋਲ ਹੀ ਘਰੋਂ ਹੀ ਮੈਨੂੰ ਸਾਡੇ ਆਇਆ, ਮੇਰੇ ਲਿਹਾਜੀ ਮੁੰਡੇ ਦਾ ਹੀ ਸੀਗਾ ਇਹ, ਉਹਨੂੰ ਮੈਂ ਹੋਰ ਦੇਤਾ।
ਠੀਕ ਹੈ ਜੀ,
ਇਹ 6-7 ਸਾਲ ਉਹਨੇ ਵਾਲਿਆ, ਹੁਣ ਉਹਨੇ ਉੱਚਾ ਮਾਡਲ ਲੈ ਲਿਆ, ਉਹ ਮੈਥੋਂ ਲੈ ਗਿਆ ਵਾ, ਬਦਲ ਕੇ ਲੈ ਜਾਂਦਾ ਹੁੰਦਾ ਮੈਥੋਂ ਥੋੜੇ।
ਬਦਲ ਕੇ ਲੈ ਜਾਂਦੇ। ਚਲੋ ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਆਪਣਾ।
98788 16475,
98788।
16475 ਜੀ।
ਤਾਂ ਲਓ ਜੀ ਮਿੱਤਰੋ, ਅੱਗੇ ਆ ਜੀ ਇੰਡੋ ਫਾਰਮ 3055 NV, ਬਹੁਤ ਹੀ ਸਾਫ ਸੁਥਰਾ ਤੇ ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਦੋਸਤੋ। ਤਾਂ ਟਰੈਕਟਰ ਚੈੱਕ ਕਰ ਸਕਦੇ ਹੋ, ਵਗੈਰਾ ਕਲਰ ਵਗੈਰਾ ਸਾਰਾ ਓਰੀਜਨਲ ਪਿਆ ਮਾਲਕ ਕਹਿੰਦੇ। ਤੇ ਬਾਈ ਜੀ JK company ਦੇ ਟਾਇਰ ਹੈ, JK ਸੋਨਾ ਦੇ, ਅੱਗੇ ਵਾਲੇ ਵੀ ਪਿੱਛੇ ਵਾਲੇ ਵੀ ਬਹੁਤ ਸਾਫ ਸੁਥਰਾ ਹੈ, ਪੇਟੀ ਵਗੈਰਾ ਨਾਲ ਹੈ। ਤਾਂ ਹੁਣ ਜੇਕਰ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਦੋਸਤੋ, ਮਾਡਲ 2013 ਤੇ 2,65,000 ਰੁਪਏ ਡਿਮਾਂਡ ਹੈ, ਜਿਹੜੀ ਕਿ ਇਹ ਫਿਕਸ ਨਹੀਂ ਹੁੰਦੀ ਮਿੱਤਰੋ, ਮੌਕੇ ਤੇ ਜਿਹੜਾ ਕਿ ਮਾਨਤਾਨ ਮਾਲਕ ਕਹਿੰਦੇ ਅਸੀਂ ਚੰਗਾ ਕਰ ਦਾਂਗੇ। ਅੱਗੇ ਜੀ ਉਹਨਾਂ ਦਾ ਇੱਕ ਮਹਿੰਦਰਾ 265 DI, condition ਤੁਸੀਂ ਚੈੱਕ ਕਰ ਸਕਦੇ ਹੋ ਟਾਇਰਾਂ ਦੀ, ਅੱਗੇ ਪਿੱਛੇ ਵਾਲੇ ਜਿਹੜੇ ਪਿੱਛੇ ਵਾਲੇ ਅੱਗੇ ਵਾਲੇ JK company ਦੇ ਟਾਇਰ ਆ ਦੋਸਤੋ। ਮਾਡਲ 98 ਹੈ ਤੇ ਰੇਟ 1,25,000 ਰੁਪਏ, ਜਿਹੜਾ ਕਿ ਮੌਕੇ ਤੇ ਮਾਨਤਾਨ ਕਰ ਦੇਣਗੇ, ਫਿਕਸ ਨਹੀਂ ਹੁੰਦਾ ਮੌਕੇ ਤੇ। ਅੱਗੇ ਆ ਗਿਆ ਦੋਸਤੋ ਸੋਨਾਲੀਕਾ DI 745। ਤਾਂ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਹੈ, ਗੁੱਡੀਅਰ ਕੰਪਨੀ ਦੇ ਟਾਇਰ, ਮਾਡਲ 2004 ਹੈ ਤੇ ਡਬਲ ਕਲੱਚ ਹੈ ਦੋਸਤੋ। 1,65,000 ਰੁਪਏ ਇਹਨਾਂ ਨੇ ਮਾਲਕਾਂ ਦੀ ਡਿਮਾਂਡ ਰੱਖੀ ਹੋਈ ਹੈ। ਤਾਂ ਜਿਹੜਾ ਕਿ ਮੌਕੇ ਤੇ ਘੱਟ ਵੱਧ ਰੇਟ ਕਰ ਦੇਣਗੇ, ਜਿਹੜਾ ਕਿ ਰੇਟ ਦੋਸਤੋ ਕਹਿੰਦੇ ਫਿਕਸ ਨਹੀਂ ਹੁੰਦਾ।